ਲੈ ਕੇ ਉੱਤੇ ਕੀ ਤੁਹਾਨੂੰ ਲੱਗਦਾ ਹੈ ਕਿ ਅਲੀਗੇਸ਼ਨ ਜਿਹੜੇ ਜਿਹੜੇ ਗੰਬੀ ਆ ਅੱਜ ਅਸੀਂ ਇੱਥੇ ਇਕੱਠੇ ਹੋਏ ਆਮ ਜਨਤਾ ਇਸ ਲਈ ਇਕੱਠੀ ਹੋਈ ਮੀਡੀਆ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦਾ ਤੇ ਵੱਡੇ ਵੱਡੇ ਘਪਲੇ ਐਕਸਪੋਜ਼ ਕਰਦਾ ਤੇ ਅੱਜ ਮੀਡੀਆ ਤੇ ਲੋਕਤੰਤਰ ਦੇ ਚੌਥੇ ਥੰਮ ਤੇ ਹਮਲਾ ਕੀਤਾ ਪੁਲਿਸ ਨੇ ਸਾਡੇ ਮਾਮਲੇ ਉਜਾਗਰ ਕਰਨ ਕਾਰਨ ਮੋਹਾਲੀ ਪੁਲਿਸ ਦੇ ਐਸਐਸਪੀ ਨੇ ਰਜਿੰਦਰ ਸਿੰਘ ਤੱਗੜ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਆ ਪਹਿਲੇ ਪਰਚਾ ਜਿਹੜਾ 7 ਨੰਬਰ ਪਰਚਾ ਹੈਗਾ ਥਾਣੇ ਚ 8 ਫੇਜ ਦੇ ਵਿੱਚ ਇਹਨਾਂ ਦੀ ਪੁਲਿਸ ਅਫਸਰ ਏਆਈਜੀ ਮਲਵਿੰਦਰ ਸਿੰਘ ਉਹਦੇ ਉੱਤੇ ਦਰਜ ਕੀਤਾ 15 ਲੱਖ ਦੀ ਫਰੋਤੀ ਮੰਗਣ ਦਾ ਉਹ ਪਰਚਾ ਵੀ ਝੂਠਾ ਏ ਹੌਲੀ ਹੌਲੀ ਸਾਬਤ ਹੋਏਗਾ ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਉਹ ਅਦਾਲਤ ਵਿੱਚ ਚਲੇ ਗਏ ਅਦਾਲਤ ਦੇ ਵਿੱਚ ਉਹਨੇ ਮੰਗੀ ਐ ਐਂਟੀਸੀਪੇਟਰੀ ਬੇਲ ਤਾਂ ਮੋਹਾਲੀ ਪੁਲਿਸ ਨੇ ਬਿਆਨ ਦਿੱਤਾ ਕਿ ਇਸ ਉੱਤੇ ਕੋਈ ਪਰਚਾ ਦਰਜ ਹੈ ਨਹੀਂ ਇਸ ਕਰਕੇ ਇਹਨੂੰ ਜਮਾਨੇ ਦੀ ਕੋਈ ਲੋੜ ਹੈ ਨਹੀਂ ਅਸੀਂ ਗ੍ਰਿਫਤਾਰ ਨਹੀਂ ਕਰਨਾ ਫਿਰ ਅਦਾਲਤ ਨੇ ਕਿਹਾ ਠੀਕ ਹੈ ਪਰਚਾ ਤਾਂ ਹੈ ਨਹੀਂ ਗ੍ਰਿਫਤਾਰੀ ਵੀ ਨਹੀਂ ਬਣਦੀ ਜਮਾਨਤ ਵੀ ਦੇਣੀ ਨਹੀਂ ਬਣਦੀ ਜੇ ਪਰਚੇ ਹੈ ਨਹੀਂ ਪਰ ਠੀਕ ਹੈ ਜੇ ਮੋਹਾਲੀ ਪੁਲਿਸ ਨੇ ਕਦੇ ਗ੍ਰਿਫਤਾਰ ਕਰਨਾ ਹੈ 7 ਦਿਨ ਦਾ ਨੋਟਿਸ ਦੇ ਦਿਓ ਤਾਂ ਮੋਹਾਲੀ ਪੁਲਿਸ ਨੇ ਨੋਟਿਸ ਹੀ ਦੇ ਦਿੱਤਾ ਅਖੀਰ ਨੂੰ ਜਦੋਂ ਹੋਰ ਤਕਰਾਰ ਸਾਹਿਬ ਬਹੁਤ ਸਾਰੀ ਸਟੋਰੀ ਮੋਹਾਲੀ ਪੁਲਿਸ ਦੇ ਖਿਲਾਫ ਚਲਾਉਣ ਲੱਗ ਪਏ ਤਾਂ ਨੋਟਿਸ ਦਿੱ ਤੇ ਐਸਐਚਓ ਦਾ 8 ਫੇਸ ਥਾਣੇ ਦਾ ਆਡੀਓ ਆਈ ਉਹਨੇ ਕਿਹਾ ਕਿ ਮੇਰੀ ਰਿਕਾਰਡਿੰਗ ਕਰ ਲੈ ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈਗਾ ਵਧੀਆ ਬੰਦਾ ਹੈਗਾ ਮੈਂ ਤੇਰੀ ਕੋਈ ਗ੍ਰਿਫਤ ਨਹੀਂ ਪਾਉਂਦਾ ਤੇਰੇ ਤੇ ਕੋਈ ਪਰਚਾ ਨਹੀਂ ਹੈਗਾ ਤੂੰ ਆ ਕੇ ਬਿਆਨ ਦੇ ਜਾ ਉਹ ਆ ਕੇ ਬਿਆਨ ਦੇ ਕੇ ਐਦਾ ਮਤਲਬ ਐਸਫੇ 8 ਫੇਸ ਦੇ ਥਾਣੇਦਾਰ ਵੀ ਕੋਈ ਪਰਚਾ ਹੈ ਨਹੀਂ ਅ ਅਦਾਲਤ ਦੇ ਵਿੱਚ ਵੀ ਪੁਲਿਸ ਕਰੀ ਕੋਈ ਪਰਚਾ ਹੈ ਨਹੀਂ ਉਸ ਤੋਂ 2 ਘੰਟੇ ਬਾਅਦ 15 ਬੰਦੇ ਬਿਨਾਂ ਵਰਦੀ ਤੋਂ 3 ਬੰਦੇ ਵਰਦੀ ਵਾਲੇ ਤੱਗੜ ਸਾਹਿਬ ਨੂੰ ਚੱਕ ਕੇ ਲੈ ਗਏ ਜਦੋਂ ਚੱਕ ਕੇ ਲੈ ਗਏ 15 18 ਕਾਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ ਆਂਪਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ ਸਾਨੂੰ ਪਤਾ ਨਹੀਂ ਸੀਦਾ ਪਰ ਸਾਡੇ ਬੰਦੇ ਘੁੰਮਣ ਲੱਗੇ ਅਖੀਰ ਨੂੰ ਮੈਂ ਕਹਾ ਵੀ ਸਾਨੂੰ ਲੱਭਦੇ ਲੱਭਦੇ ਜਿੱਦਾਂ ਢੇਰ ਦੇ ਵਿੱਚੋਂ ਰੂੜੀ ਦੇ ਵਿੱਚੋਂ ਸੂਈ ਲੱਭਦੇ ਹੁੰਨੇ ਆ ਸਾਨੂੰ ਰਜਿੰਦਰ ਸਿੰਘ ਤੱਗੜ 8 ਫੇਜ ਦੇ ਥਾਣੇ 'ਚ ਬੈਠੇ ਮਿਲੇ 1 ਫੇਜ ਮਹੌਲੀ ਦੇ ਥਾਣੇ 'ਚ ਬੈਠੇ ਮਿਲੇ ਉਦੋਂ ਮੌਕੇ ਤੇ ਡੀਐਸਪੀ ਸਾਹਿਬ ਮੌਜੂਦ ਸੀਗੇ ਡੀਐਸਪੀ ਸਾਹਿਬ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਐਫਆਈਆਰ ਨੰਬਰ 37 'ਚ ਅਰੈਸਟ ਕੀਤਾ ਗਿਆ ਤੇ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ ਐਫਆਈਆਰ ਦੀ ਕਾਪੀ ਪੁਲਿਸ ਨੇ ਨਾ ਆਨਲਾਈਨ ਪਾਈ ਨਾ ਸਾਨੂੰ ਕਾਪੀ ਦਿੱਤੀ ਹੁਣ ਉਹ ਐਫਆਈਆਰ ਕੀ ਹੈ ਕਿ ਇਸੇ ਪੁਲਿਸ ਦਾ ਏ.ਆਈ.ਜੀ. ਮਲਵਿੰਦਰ ਸਿੰਘ ਸਿੱਧੂ ਐਸ.ਸੀ. ਝਾਲੀ ਜਾਤੀ ਸਰਟੀਫਿਕੇਟ ਦੇ ਅਧਾਰ ਤੇ ਜਿਹੜਾ ਮੋਰਚਾ ਲੱਗਿਆ ਉਹਨੂੰ 30000 ਰੁਪਏ ਦੇ ਕੇ ਸਪான்ਸਰ ਕਰਦਾ ਇਸ ਕਰਕੇ ਉਹ ਮਲਵਿੰਦਰ ਸਿੰਘ ਦੇ ਪਰਚਾ ਦਰਜ ਪੁਲਿਸ ਨੇ ਖੁੰਦਕ ਜ ਕੀਤਾ ਕਿ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਣ ਦੇਣਾ ਜਦੋਂ ਉਹ ਬਾਹਰ ਆਣ ਲੱਗਿਆ ਉਸੇ ਦਿਨ ਹਾਈ ਕੋਰਟ ਦਾ ਆਰਡਰ ਬਣ ਜਦੋਂ ਜਮਾਨਤ ਹੋਈ ਉਹਨੂੰ ਮੌਕੇ ਤੇ ਅੰਦਰ ਕਰ ਲਿਆ ਤੇ ਹੁਣ ਐਸ.ਐਸ.ਪੀ. ਮੋਹਾਲੀ ਨੂੰ ਲੱਗਿਆ ਕਿ ਰਜਿੰਦਰ ਸਿੰਘ ਧਗੜ ਦਾ ਬਚ ਗਿਆ ਜਿਹੜਾ ਸਾਡੇ ਖਿਲਾਫ ਕੰਮ ਕਰਦਾ ਤਾਂ ਉਹਨੂੰ ਘਰੋਂ ਚੱਕ ਕੇ ਲੈ ਆ ਕੇ ਉਸ 30000 ਰੁਪਏ ਜਿਹ ਦਾ ਨਾ ਸਪੌਂਸਰ ਕੀਤਾ ਉਹ ਚ ਅਰੈਸਟ ਪਾ ਲਈ ਤੇ ਹੁਣ ਮਹੌਲੀ ਪੁਲਿਸ ਨੂੰ ਗੈਂਗਸਟਰ ਬਣਾਉਣ ਦੀ ਤਿਆਰੀ ਚ ਹੈ ਫਰੋਤੀ ਗੈਂਗ ਬਣਾਉਣ ਦੀ ਤਿਆਰੀ ਚ 30000 ਦਾ ਦੋਸ਼ ਐਫ ਆਈ ਆਰ ਜੇ ਪੜੋ ਤੁਸੀਂ ਅੱਜ ਕਿਸੇ ਤਰੀਕਾ ਨਾਲ ਮਿਲੀ ਹੈ ਉਹ ਚ ਲਿਖਿਆ ਮਲਵਿੰਦਰ ਸਿੰਘ ਏ ਆਈ ਜੀ ਨੇ ਜਿਹੜਾ ਐਸ ਸੀ ਝਾਲੀ ਜਾਤੀ ਸਰਟੀਫਿਕੇਟ ਦੇ ਆਧਾਰ ਤੇ ਮੋਰਚਾ ਲਗਾਇਆ ਚੋਰ ਫੋਟੋ ਮੋਰਚਾ ਉਹ ਤੇ 30000 ਰੁਪਏ ਉਹਨੇ ਮਦਦ ਕੀਤੀ ਹੈ ਸਰਕਾਰੀ ਅਫਸਰ ਹੋਣ ਕਰਕੇ ਹੁਣ ਤੱਕੜ ਦੀ ਗੱਲ ਹੈ ਇਹ ਆ ਤੁਹਾਡਾ ਏ ਆਈ ਜੀ ਦੇਗਾ 30000 ਰੁਪਏ ਉਹ ਕਾਲਾ ਚੋਰ ਸੀ ਸਾਨੂੰ ਨਹੀਂ ਪਤਾ ਉਹਨੇ ਕਾਲੇ ਚੋਰ ਨੂੰ ਦਿੱਤੇ ਸਾਨੂੰ ਨਹੀਂ ਪਤਾ ਤੱਗੜ ਦਾ ਕੀ ਸਬੰਧ ਹੈ ਤੱਗੜ ਤੁਹਾਡੀ ਤਰ੍ਹਾਂ ਇੱਕ ਪੱਤਰਕਾਰ ਹੈ ਉਹ ਮੋਰਚੇ ਨੂੰ ਕਵਰ ਕਰਨ ਗਿਆ ਹੁਣ ਤੱਗੜ ਨੂੰ ਜੇ ਅਰੈਸਟ ਖੁੰਦਕ ਦਾ ਐਸਐਸਪੀ ਮਾਹੌਲ ਨੇ ਕੀਤਾ ਤੇ ਹੁਣ ਬਿਆਨ ਦਿੱਤੇ ਜਾ ਰਹੇ ਆ ਅਦਾਲਤਾਂ ਰੌਲਾ ਪਾਇਆ ਜਾ ਰਿਹਾ ਇਹ ਫਰੋਤੀ ਗੈਂਗ ਹੈ ਜੀ ਇਸ ਤਰੀਕੇ ਨਾਲ ਕਰਦਾ ਇਹ ਸਾਰਾ ਸਾਡੇ ਲੋਕਤੰਤਰ ਤੇ ਥੰਮ ਤੇ ਹਮਲਾ ਹੈ ਤੇ ਤੱਗੜ ਨੂੰ ਤੰਗ ਕਰਨਾ ਮਤਲਬ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਟੰਗਿਆ ਜਾਣਾ ਇਸ ਕਰਕੇ ਅਸੀਂ ਆਮ ਪਬਲਿਕ ਪੱਤਰਕਾਰਾਂ ਦੇ ਹੱਕ ਚ ਆਏ ਆ ਠੀਕ ਹੈ ਜੀ ਅਪਰਾਧ ਸਾਹਿਬ ਇਹ ਸਾਰੇ ਮਾਮਲੇ ਦੀ ਸ਼ਿਕਾਇਤ ਕਿੱਥੇ ਤੁਸੀਂ ਦਿੱਤੀ ਹੈ ਤੇ ਕੀ ਇਕੋ ਮੋਹਨ ਸਿੰਘ ਡੀਏਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਪਹਿਲਾਂ ਇੱਥੇ ਧਰਨਾ ਲਾਇਆ ਐ ਐਸਐਸਪੀ ਆਫਿਸ ਦੇ ਸਾਹਮਣੇ ਇਹ ਤੋਂ ਪਹਿਲਾਂ ਤੁਸੀਂ ਅਦਾਲਤ ਦੇ ਵਿੱਚ ਵੀ ਇਕੱਠੇ ਹੋਏ ਸੀ ਉਧਰ ਉਹਨਾਂ ਨੂੰ ਸਿਰਫ ਉਹਨਾਂ ਨਾਲ ਇੱਕ ਜੱਟ ਜੈਤੀ ਪ੍ਰਗਟ ਕਰਨ ਲਈ ਉਹਨਾਂ ਨਾਲ ਇੱਕ ਉਹਨਾਂ ਨੂੰ ਏਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ ਤੁਸੀਂ ਮਤਲਬ ਇਕੱਲੇ ਨਹੀਂ ਜੇ ਪ੍ਰੈਸ ਦੇ ਉੱਤੇ ਹਮਲਾ ਹੋਇਆ ਲੋਕਾਂ ਦੇ ਸੂਚਨਾ ਦੇ ਅਧਿਕਾਰ ਦੇ ਉੱਤੇ ਹਮਲਾ ਹੋ ਰਿਹਾ ਤਾਂ ਅਸੀਂ ਸਾਰੇ ਤੁਹਾਡੇ ਨਾਲ ਹ ਤੇ ਅੱਜ ਅਸੀਂ ਇਹ ਡੀਏਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਇਹ ਤੋਂ ਬਾਅਦ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ ਮਹਾਲੀ ਪ੍ਰੈਸ ਕਲੱਬ ਵੱਲੋਂ ਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ ਇਹ ਘਟਨਾ ਬਹੁਤ ਹੀ ਮਦਭਾਗੀ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ ਇੱਕ ਪੱਤਰਕਾਰ ਗਲਤ ਕੁਰੀਤੀਆਂ ਜਿਹੜੀਆਂ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਹੈ ਤੇ ਪੁਲਿਸ ਨੇ ਉਸੇ ਦੀ ਪਰਚਾ ਦਰਜ ਕਰਕੇ ਲੋ ਉਹਨਾਂ ਨੂੰ ਡਰਾਉਣ ਲਈ ਉਹਦੀ ਜ਼ੁਬਾਨ ਬੰਦ ਕਰ ਲਈ ਤੇ ਉਹਨੂੰ ਉਹਦੇ ਖਿਲਾਫ ਕੇਸ ਦਰਜ ਕਰ ਲਿਆ ਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਆ ਕੱਲਾ ਉਹਨਾਂ ਨੇ ਇਹ ਹੀ ਨਹੀਂ ਕੀਤਾ ਡੀਐਸਪੀ 1 ਮੋਹਾਲੀ ਨੇ ਉੱਥੋਂ ਰੀਡਰ ਨੇ ਉਹਦੇ ਨੇ ਸਾਡੇ ਪ੍ਰੈਸ ਕਲੱਬ ਤੇ ਮੈਨੇਜਰ ਨੂੰ ਵੀ ਫੋਨ ਕੀਤਾ ਵੀ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਪੇਸ਼ ਹੋਵੋ ਕਿਉਂਕਿ ਤੁਸੀਂ ਤੁਹਾਡੇ ਕੋਲੇ ਸਾਡੇ ਤਗੜ ਦੇ ਖਾਤੇ 'ਚ ਇੱਕ ਪੇਮੈਂਟ ਤੁਹਾਡੇ ਖਾਤੇ 'ਚ ਆਈ ਹੋਈ ਹੈ ਮੋਹਾਲੀ ਪ੍ਰੈਸ ਕਲੱਬ ਦੇ ਮਤਲਬ ਉਹਨੂੰ ਐ ਬਣਾਤਾ ਵੀ ਜਿਵੇਂ ਕੋਈ ਉਹ ਬਹੁਤ ਵੱਡਾ ڈاکੂ ਲੁਟੇਰਾ ਜਾਂ ਕੋਈ ਬड़ा ਗੈਂਗਸਟਰ ਜਾਂ ਕੋਈ ਬड़ा ਮਤਲਬ ਮਤਲਬ ਪੈਸਾ ਇਹਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ ਮਤਲਬ ਮੈਂ ਕਹਿੰਦਾ ਵੀ ਦੇਖੋ ਇੱਕ ਬੰਦਾ ਠਗੀਆਂ ਨੂੰ ਐਕਸਪੋਜ਼ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ ਹੈ ਇਹਦੇ ਉਲਟ ਆ 30000 ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ ਡੀਆਈਜੀ ਉਹਨਾਂ ਨੂੰ ਦੇ ਰਿਹਾ ਤੇ ਇਹ ਤੱਗੜ ਉਥੇ ਉਸ ਧਰਨੀ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਰਲ ਮਿਲ ਕੇ ਧਰਨੇ ਲਈ ਫੰਡ ਦੇਣਾ ਕੋਈ ਗਨਾਹ ਤਾਂ ਨਹੀਂ ਮੈਂ ਕਹਾਂ ਜੀ ਇਹ ਕੋਈ ਐਕਸਟਰਸ਼ਨ ਦਾ ਕੇਸ ਨਹੀਂ ਹੈਗਾ ਜੇ ਜੇ ਮੈਂ ਕੋਈ ਮੈਂ ਭਾਵੇਂ ਮੈਂ ਕੁਛਾਂ ਜੇ ਮੈਨੂੰ ਮੈਨੂੰ ਲੱਗਦਾ ਵੀ ਆ ਧਰਨਾ ਜਾਇਜ਼ ਹੈ ਤੇ ਮੇਰਾ ਮਦਦ ਕਰਨਾ ਫਰਜ਼ ਹੈ ਪਰ ਐਕਸਟਰਸ਼ਨ ਵਿੱਚ ਕੀ ਹੈ ਕਿਹਨੇ ਕੀਤੀ ਐਕਸਟਰਸ਼ਨ ਕੀਤੀ ਇਹ ਇਹ ਕੰਮ ਬਿਲਕੁਲ ਉਹੀ ਹੈ ਨਿਊਜ਼ ਕਲਿੱਕ ਵਾਲੇ ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਧਰਨੇ ਦੀ ਰਿਪੋਰਟ ਕਰਦੇ ਉਹਨਾਂ ਦੇ ਸਾਰੇ ਐਡੀਟਰ ਨੂੰ ਨਿਊਜ਼ ਸਭ ਨੂੰ ਫੜ ਕੇ ਅੰਦਰ ਕਰਿਆ ਇਹ ਹੁਣ ਜਿਹੜੇ ਹਿੰਦੁਸਤਾਨ ਦੇ ਵਿੱਚ ਵੀ ਤੇ ਇਥੇ ਇਹ ਪੰਜਾਬ ਦੀ ਪੁਲਿਸ ਵੀ ਬਿਲਕੁਲ ਇਹ ਜਿਹੜੀ ਲੋਕਾਂ ਦਾ ਲੋਕਾਂ ਤੱਕ ਸੂਚਨਾ ਪਹੁੰਚਦੇ ਆ ਉਹਦਾ ਗਲ ਘੁੱਟਣ ਦੀ ਇਹ ਤਿਆਰੀ ਹੈ ਡੀਜੀ ਤੋਂ ਕੀ ਮੰਗ ਕੀਤੀ ਹੈ ਡੀਜੀ ਤੁਸੀਂ ਕਹਿ ਵੀ ਇਹ ਝੂਠਾ ਕੇਸ ਹੈ ਬਿਲਕੁਲ ਇਹ ਵਾਪਸ ਕੀਤਾ ਜਾਵੇ ਤੇ ਜਿਹੜਾਂ ਦੇ ਖਿਲਾਫ ਉਹਨਾਂ ਰਿਪੋਰਟਿੰਗ ਕੀਤੀ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਕਾਰਪੇ ਬਕੀਤੇ ਜੇ ਉਹ ਨਹੀਂ ਐਕਸ਼ਨ ਜੇ ਉਹ ਨਹੀਂ ਵਾਪਸ ਕਰਦੇ ਤਾਂ ਅਸੀਂ ਪਹਿਲੀ ਗੱਲ ਅਸੀਂ ਹੁਣ ਮੁੱਖ ਮੰਤਰੀ ਨੂੰ ਮਿਲਣਾ ਜੇ ਇਸ ਤੋਂ ਬਾਅਦ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ ਇਹਦੇ ਖਿਲਾਫ ਮਤਲਬ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਇਹਨੂੰ ਵਾਪਸੀ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ ਠੀਕ ਹੈ ਇੱਕ ਲੀਵਰੀ ਦਾ ਮਿੰਟਾ ਉਹਦੇ ਵਿੱਚ ਤੁਸੀਂ ਪੜੀ ਹੋਣੀ ਆ ਉਹਦੇ ਵਿੱਚ ਜਦੋਂ ਰਿਮਾਂਡ ਲਿਆ ਤੇ ਉਹਦੇ ਵਿੱਚ ਕੀ ਕੀ ਜਿਹੜਾ ਐਡ ਕੀਤਾ ਗਿਆ ਜਿਹੜਾ ਪੁਲਿਸ ਇਹਨਾਂ ਨੇ ਰਿਮਾਂਡ ਲਿਆ ਉਹ ਸਾਰੀ ਝੂਠੀ ਸਟੋਰੀ ਬਣਾਈ ਹੈ ਪੁਲਿਸ ਨੇ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ ਹਾਲਾਂਕਿ ਗੱਲ ਇਸ ਤੋਂ ਉਲਟ ਹੈ ਜੋ ਤਗੜ ਸਾਹਿਬ ਨੇ ਗੈਂਗ ਬਣਿਆ ਹੋਇਆ ਪੁਲਿਸ ਦਾ ਆਈਐਸ ਅਫਸਰਾਂ ਦਾ ਤੇ ਕੁਝ ਸਿਆਸਦਾਨਾਂ ਦਾ ਜਿਹੜੇ ਪੰਜਾਬ ਵਿੱਚ ਖਾਸ ਕਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਕਰਪਸ਼ਨ ਕਰਦੇ ਐ ਵੱਡੇ ਵੱਡੇ ਕਾਪਲੇ ਕਰਦੇ ਨੇ ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਦਾਊ ਸਾਹਿਬ ਨੇ ਤੇ ਉਹਨਾਂ ਦਾ ਦਬਾਅ ਪੁਲਿਸ ਦਾ ਮਤਲਬ ਇਹ ਹੀ ਹੈ ਵੀ ਜੇ ਲੋਕਾਂ ਕੋਲ ਆਵਾਜ਼ ਨਾ ਪਹੁੰਚੇ ਜੋ ਵੀ ਅਸੀਂ ਕਾਪਲੇ ਕਰਦੇ ਆਂ ਤੇ ਜਿਹੜੇ ਕਪੜੇ ਕਰਦੇ ਨੇ ਉਹ ਚ ਆਈਐਸ ਆਈਪੀਐਸ ਜਿਹੜੇ ਲੀਡਰ ਨੇ ਉਹ ਬਚ ਜਾਣ ਇਹਦੇ ਕਰਕੇ ਸਭ ਤੋਂ ਪਹਿਲਾਂ ਆਪਾਂ ਪ੍ਰੈਸ ਨੂੰ ਦਵਾਈਏ ਤਾਂ ਕਿ ਉਹ ਲੋਕਾਂ ਦੀ ਆਵਾਜ਼ ਆ ਜਿਹੜੀ ਮੁੱਖ ਮੰਤਰੀ ਤੱਕਰ ਨਾ ਪਹੁੰਚੇ ਅਸੀਂ ਤਾਂ ਇਹ ਉਮੀਦ ਕਰਦੇ ਆਂ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਵੀ ਉਹਨਾਂ ਨੂੰ ਇਹ ਸਾਰੀ ਗੱਲ ਦਾ ਨਹੀਂ ਪਤਾ ਹੋਣਾ ਅਸੀਂ ਤਾਂ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ ਕਿਉਂਕਿ ਅਸੀਂ ਨਹੀਂ ਸੋਚ ਸਕਦੇ ਕਿ ਮੁੱਖ ਮੰਤਰੀ ਜੀ ਨੂੰ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਉਹ ਕਰ ਪਰ ਮੁੱਖ ਮੰਤਰੀ ਦੇ ਅਸੀਂ ਇਹ ਕਹਿਣਾ ਚਾਹੁੰਦੇ ਆਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਿਸਟਮ ਉਦਾਂ ਹੀ ਆ ਜਿੱਦਾਂ 25 30 ਹਾਲ ਤੋ ਚੱਲਦਾ ਉਦਾਂ ਹੀ ਤੁਹਾਡੇ ਲੀਡਰ ਹੈ ਜਿਹੜੇ ਹੇਠਾਂ ਮੰਤਰੀ ਐ ਐਮ ਐਲ اے ਐ ਉਹ ਪੈਸੇ ਲੈਂਦੇ ਨੇ ਉਦਾਂ ਹੀ ਤੁਹਾਡੇ ਆਈ ਆਈ ਐਸ ਆਈ ਪੀ ਐਸ ਅਫਸਰ ਜਿਹੜੇ ਚੰਗੀ ਚੰਗੀਆਂ ਪੋਸਟਾਂ ਤੇ ਬੈਠੇ ਆ ਉਹ ਉਦਾਂ ਹੀ ਇਹਨਾਂ ਲੋਕਾਂ ਤੋਂ ਉਹੀ ਨੈਕਸਿਸ ਐ ਹਰਕ ਕੋਈ ਨਹੀਂ ਪਿਆ ਅਫਸਰ ਬਦਲ ਗਏ ਸਰਕਾਰ ਬਦਲ ਗਈ ਉਦਾਂ ਹੀ ਚੱਲ ਰਿਹਾ ਅਸੀਂ ਸਾਰਾ ਵਕੀਲ ਭਾਈਚਾਰਾ ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਜ਼ ਵੱਲੋਂ ਪੂਰਾ ਪ੍ਰੋਸੈਸਨ ਨਾਏ ਪੱਤਰਕਾਰ ਭਾਈਚਾਰੇ ਨੂੰ ਅਸੀਂ ਡਟ ਕੇ ਤੁਹਾਡੇ ਨਾਲ ਖੜਾਗੇ ਅਸੀਂ ਸੜਕਾਂ ਤੇ ਵੀ ਆਵਾਂਗੇ ਅਸੀਂ ਤੁਹਾਡੇ ਸੁਪਰੀਮ ਕੋਰਟ ਤੱਕਰ ਜੇ ਕਿਸੇ ਪੱਤਰਕਾਰ ਨਾਲ ਧੱਕਾ ਹੁੰਦਾ ਤੱਗੜਵਾ ਸਾਹਿਬ ਨਾਲ ਅਸੀਂ ਫ੍ਰੀ ਕੇਸ ਲੜਾਂਗੇ ਤੇ ਹਰ ਵਕਤ ਅਸੀਂ ਖੜੇ ਆ ਠੀਕ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ